ਗਾਇਕ ਰਾਜਵੀਰ ਜਵੰਦਾ ਦੇ ਐਕਸੀਡੈਂਟ ਦਾ ਅਸਲੀ ਜ਼ਿੰਮੇਵਾਰ, ਅਸਲੀ ਦੋਸ਼ੀ ਕੋਈ ਅਵਾਰਾ ਪਸ਼ੂ ਨਹੀਂ, ਕੋਈ ਗਾਂ ਨਹੀਂ, ਕੋਈ ਮੱਝ ਨਹੀਂ, ਕੋਈ ਢੱਠਾ ਨਹੀਂ। ਅਸਲੀ ਜ਼ਿੰਮੇਵਾਰ, ਅਸਲੀ ਦੋਸ਼ੀ ਕੋਈ ਹੋਰ ਹੈ, ਜਿਹੜਾ ਸਾਹਮਣੇ ਆ ਚੁੱਕਾ ਹੈ, ਪਰ ਉਹਦੇ ਉੱਪਰ ਕਿਸੇ ਨੇ ਕਾਰਵਾਈ ਕਰਨੀ ਨਹੀਂ, ਕਿਉਂਕਿ ਉਹ ਜ਼ਿੰਮੇਵਾਰ ਬਹੁਤ ਤਾਕਤਵਰ ਹੈ। ਹੁਣ ਤੱਕ ਉਹਨੇ ਹਜ਼ਾਰਾਂ ਜਾਨਾਂ ਲਈਆਂ ਨੇ, ਪਰ ਉਹਦੇ ਵੱਲ ਕਿਸੇ ਦਾ ਧਿਆਨ ਹੀ ਨਹੀਂ ਜਾਂਦਾ। ਹੁਣ ਤੁਸੀਂ ਲਾਜ਼ਮੀ ਹੈਰਾਨ ਹੋਵੋਗੇ, ਕਈ ਮੈਨੂੰ ਕਮਲਾ ਕਹਿਣਗੇ, ਪਰ ਦੋਸਤੋ, ਇਹ ਬਿਲਕੁਲ ਸੱਚ ਹੈ। ਕਾਰਨ ਦੋ ਹੁੰਦੇ ਨੇ, ਇੱਕ ਤਤਕਾਲੀ, ਇੱਕ ਅਸਲੀ ਕਾਰਨ। ਤਤਕਾਲੀ ਕਾਰਨ ਭਾਵੇਂ ਗਾਇਕ ਦੇ ਐਕਸੀਡੈਂਟ ਦਾ ਕੋਈ ਅਵਾਰਾ ਪਸ਼ੂ ਬਣਿਆ, ਪਰ ਅਸਲੀ ਜ਼ਿੰਮੇਵਾਰ ਤੇ ਅਸਲੀ ਦੋਸ਼ੀ ਉਹ ਸਰਕਾਰਾਂ ਤੇ ਉਹ ਸਿਸਟਮ ਹੈ, ਜਿਹੜਾ ਰੋਡ ਟੈਕਸ, ਸੜਕ ਟੈਕਸ ਵੀ ਲੋਕਾਂ ਤੋਂ ਲੈਂਦਾ ਤੇ ਕਾਓ ਟੈਕਸ, ਬਿਜਲੀ ਦੇ ਬਿੱਲਾਂ ਦੇ ਵਿੱਚ ਗਊ ਟੈਕਸ ਵੀ ਉਹ ਲੈਂਦਾ, ਪਰ ਇਹਦੇ ਬਾਵਜੂਦ ਵੀ ਹਜ਼ਾਰਾਂ ਲੱਖਾਂ ਅਵਾਰਾ ਪਸ਼ੂ ਜਿਹੜੇ ਨੇ, ਉਹ ਸੜਕਾਂ ਤੇ ਦਨਦਨਾਉਂਦੇ ਫਿਰਦੇ ਨੇ। ਕੱਲੇ ਗਾਇਕ ਰਾਜਵੀਰ ਜਵੰਦਾ ਹੀ ਨਹੀਂ, ਇਸ ਤੋਂ ਪਹਿਲਾਂ ਹਜ਼ਾਰਾਂ ਲੋਕਾਂ ਦੀ ਬਲੀ ਇਹਨਾਂ ਅਵਾਰਾ ਪਸ਼ੂਆਂ ਨੇ ਲਈ ਹੈ, ਪਰ ਅਸਲੀ ਦੋਸ਼ੀ ਤੇ ਅਸਲੀ ਜ਼ਿੰਮੇਵਾਰ ਉਹ ਅਵਾਰਾ ਪਸ਼ੂ ਨਹੀਂ ਹਨ, ਬਿਲਕੁਲ ਨਹੀਂ, ਕਿਉਂਕਿ ਉਹ ਬੇਜ਼ਬਾਨ ਨੇ, ਉਹ ਬੇਸਮਝ ਨੇ, ਉਹਨਾਂ ਨੂੰ ਨਹੀਂ ਪਤਾ ਇਹ ਸਾਰਾ ਪ੍ਰਬੰਧ ਕਿਹਨੇ ਕਰਨਾ, ਸਰਕਾਰਾਂ ਨੇ, ਸਿਸਟਮ ਨੇ ਕਰਨਾ। ਜੇਕਰ ਸਰਕਾਰਾਂ ਨੂੰ ਬਾਕੀ ਸਾਰੀਆਂ ਗੱਲਾਂ ਦਾ ਪਤਾ ਹੈ ਵੀ ਇੱਥੇ ਅਸੀਂ ਜੇ ਟੋਲ ਟੈਕਸ ਨਾ ਲਾਇਆ ਤੇ ਸਾਨੂੰ ਆਪਣੇ ਆਪ ਕਿਸੇ ਨੇ ਟੈਕਸ ਨਹੀਂ ਦੇਣਾ, ਤੇ ਥਾਂ ਥਾਂ ਦੇ ਉੱਪਰ ਟੋਲ ਲਾਏ ਨੇ, ਤੇ ਕੀ ਸਰਕਾਰਾਂ ਨੂੰ ਇਹ ਨਹੀਂ ਪਤਾ ਵੀ ਅਵਾਰਾ ਪਸ਼ੂਆਂ ਦਾ ਜਿਹੜਾ ਟੈਕਸ ਅਸੀਂ ਲੈ ਰਹੇ ਹਾਂ, ਹਰ ਬਿੱਲ 'ਚ ਲੈ ਰਹੇ ਹਾਂ, ਰੋਡ ਟੈਕਸ ਅਸੀਂ ਵੱਖਰਾ ਲੈ ਰਹੇ ਹਾਂ, ਕੀ ਸਰਕਾਰਾਂ ਨੂੰ ਅਮਰੀਕਾ, ਕੈਨੇਡਾ, ਚੀਨ, ਜਾਪਾਨ, ਆਸਟ੍ਰੇਲੀਆ ਵਰਗੇ ਮੁਲਕਾਂ ਵਾਂਗ ਇੰਨੀ ਅਕਲ ਨਹੀਂ ਸਰਕਾਰਾਂ ਨੂੰ ਬਈ ਇਹ ਸੜਕਾਂ ਜਿਨ੍ਹਾਂ ਦਾ ਅਸੀਂ ਰੋਡ ਟੈਕਸ ਲਿਆ, ਇਹਨਾਂ ਨੂੰ ਸਾਫ਼ ਸੁਥਰੀਆਂ ਤੇ ਬਿਲਕੁਲ ਸੇਫ ਤੇ ਸੁਰੱਖਿਅਤ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਹੈ? ਕੀ ਸਰਕਾਰਾਂ ਨੂੰ ਇੰਨੀ ਅਕਲ ਨਹੀਂ ਕਿ ਜਿਹੜੀਆਂ ਅਵਾਰਾ ਪਸ਼ੂਆਂ ਦਾ ਗਊ ਸੈਸ ਅਸੀਂ ਲੈਨੇ ਆ ਤੇ ਉਹ ਗਊਆਂ ਨੂੰ ਕਿਸੇ ਹਾਤੇ ਦੇ ਵਿੱਚ ਕਿਤੇ ਸੁਰੱਖਿਅਤ ਥਾਂ ਤੇ ਰੱਖਣਾ, ਜਿਹੜੀਆਂ ਸੜਕਾਂ ਤੇ ਆ ਕੇ ਨਾ ਆਪ ਮਰਨ ਤੇ ਨਾ ਲੋਕਾਂ ਨੂੰ ਮਾਰਨ? ਕੀ ਇਹ ਸਰਕਾਰਾਂ ਨੂੰ ਨਹੀਂ ਪਤਾ? ਕਸੂਰਵਾਰ ਬਿਲਕੁਲ ਅਵਾਰਾ ਪਸ਼ੂ, ਗਾਵਾਂ, ਢੱਠੇ ਨਹੀਂ ਹਨ। ਇਹ ਕਸੂਰਵਾਰ ਪੂਰੀ ਤਰ੍ਹਾਂ ਸਰਕਾਰਾਂ, ਸਾਡਾ ਸਿਸਟਮ ਹੈ। ਇਹ ਟੈਕਸ ਲੈਣੇ ਜਾਣਦਾ, ਸਰਵਿਸ ਦੇਣੀ ਨਹੀਂ ਜਾਣਦਾ। ਉਹਨਾਂ ਦੇਸ਼ਾਂ ਵੱਲ ਦੇਖੋ ਜਿੱਥੇ ਸੜਕ ਦੇ ਉੱਪਰ ਕਦੇ ਇੱਕ ਵੀ ਐਕਸੀਡੈਂਟ ਅਵਾਰਾ ਪਸ਼ੂਆਂ ਕਾਰਨ ਨਹੀਂ ਹੋਇਆ। ਕਿੰਨੇ ਦੇਸ਼ ਨੇ ਧਰਤੀ ਦੇ ਉੱਪਰ? ਅੱਜ ਗਾਇਕ ਰਾਜਵੀਰ ਜਵੰਦਾ ਦੀ ਹਾਲਤ ਬਹੁਤ ਨਾਜ਼ੁਕ ਹੈ। ਪਹਿਲਾਂ ਤਾਂ ਅੱਜ ਐਤਵਾਰ 9:30 ਵਜੇ ਤੱਕ ਜੋ ਅਪਡੇਟ ਰਾਜਵੀਰ ਜਵੰਦਾ ਦੀ ਹਾਲਤ ਬਾਰੇ ਆਈ ਹੈ, ਉਹ ਮੈਂ ਤੁਹਾਨੂੰ ਦੱਸ ਦਿਆਂ। ਹਾਲਤ ਬਹੁਤ ਨਾਜ਼ੁਕ ਹੈ। ਐਕਸੀਡੈਂਟ ਹੋਇਆ, ਐਕਸੀਡੈਂਟ ਦੇ ਵਿੱਚ ਇੱਕ ਤਾਂ ਉਹਦੀ ਗਰਦਨ ਦੇ ਉੱਪਰ ਮਣਕਾ ਟੁੱਟਣ ਦੀ ਖਬਰ ਹੈ, ਰੀੜ੍ਹ ਦੀ ਹੱਡੀ 'ਚ ਦੋ ਜਗ੍ਹਾ ਗੰਭੀਰ ਸੱਟਾਂ ਨੇ ਤੇ ਰੀੜ੍ਹ ਦੀ ਹੱਡੀ ਦੀ ਸੱਟ ਬਹੁਤ ਖਤਰਨਾਕ ਹੁੰਦੀ ਹੈ, ਕਿਉਂਕਿ ਸਪਾਈਨਲ ਕੋਰਡ ਆ ਜਿਹੜੀ ਦਿਮਾਗ ਤੋਂ ਹਰ ਚੀਜ਼ ਨੂੰ ਮੈਸੇਜ ਪਹੁੰਚਾਉਂਦੀ ਹੈ ਤੇ ਬਲੱਡ ਵਾਲੀ ਸਪਲਾਈ ਵਾਲੀ ਮੇਨ ਨਸ ਵੀ ਰੀੜ੍ਹ ਦੀ ਹੱਡੀ ਦੇ ਵਿੱਚੋਂ ਗੁਜ਼ਰਦੀ ਹੈ। ਤਾਂ ਇਸ ਕਰਕੇ ਇਹ ਵੀ ਦੱਸਿਆ ਜਾ ਰਿਹਾ ਕਿ ਹਾਰਟ ਅਟੈਕ ਵੀ ਦੋ ਵਾਰ ਰਾਜਵੀਰ ਜਵੰਦਾ ਨੂੰ ਆ ਚੁੱਕਿਆ ਹੈ। ਇੱਕ ਤਾਂ ਕਹਿੰਦੇ ਹਸਪੀਟਲ ਪਹੁੰਚਣ ਤੋਂ ਪਹਿਲਾਂ, ਇੱਕ ਉਸ ਤੋਂ ਬਾਅਦ, ਕਿਉਂਕਿ ਸੱਟ ਸਿਰ ਦੇ ਉੱਪਰ ਵੀ ਹੈ। ਇਹ ਵੀ ਜਾਣਕਾਰੀ ਆ ਰਹੀ ਹੈ ਕਿ ਬਾਹਰੀ ਤੌਰ ਤੇ ਵੇਖਿਆ ਕੋਈ ਵੱਡੀ ਸੱਟ ਨਹੀਂ, ਸੱਟ ਸਾਰੀ ਅੰਦਰੂਨੀ ਹੈ। ਔਰ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਰਾਜਵੀਰ ਜਵੰਦਾ ਦਾ ਜਿਹੜਾ ਬ੍ਰੇਨ ਹੈ, ਉਹ ਬਹੁਤ ਡੈਮੇਜ ਹੋਇਆ। ਖਤਰਨਾਕ ਜਾਣਕਾਰੀ ਹੈ, ਬਹੁਤ ਹਮਦਰਦੀ ਹੁੰਦੀ ਹੈ। ਸਾਰਾ ਪੰਜਾਬ ਇਸ ਟਾਈਮ ਰਾਜਵੀਰ ਜਵੰਦਾ ਦੇ ਲਈ ਫਿਕਰਮੰਦ ਹੈ, ਹੋਣਾ ਵੀ ਚਾਹੀਦਾ ਹੈ। ਲੋਕਾਂ ਦਾ ਮਹਿਬੂਬ ਗਾਇਕ ਸੀ। ਸਕੂਨ ਵਰਗੇ ਗੀਤ ਰਾਜਵੀਰ ਜਵੰਦਾ ਨੇ ਗਾਏ, ਜਿਹੜੇ ਹਰ ਬੰਦੇ ਨੇ ਅੱਖਾਂ ਮੀਟ ਕੇ ਸੁਣੇ ਨੇ। ਬੜੀ ਸੋਹਣੀ ਆਵਾਜ਼, ਪਰ ਰਾਜਵੀਰ ਜਵੰਦਾ ਦੇ ਵਰਗੇ ਹੀ ਕੀਮਤੀ ਉਹ ਲੱਖਾਂ ਵਿਅਕਤੀ ਜਿਹੜੇ ਪਹਿਲਾਂ ਅਵਾਰਾ ਪਸ਼ੂਆਂ ਦੀ ਭੇਟ ਚੜ੍ਹੇ। ਅਸਲ 'ਚ ਉਹ ਅਵਾਰਾ ਪਸ਼ੂਆਂ ਦੀ ਭੇਟ ਨਹੀਂ ਚੜ੍ਹੇ, ਉਹ ਸਰਕਾਰਾਂ ਦੀ ਤੇ ਸਿਸਟਮ ਦੀ ਭੇਟ ਚੜ੍ਹੇ ਨੇ। ਪੁੱਛਣਾ ਚਾਹੀਦਾ ਹੈ ਲੋਕਾਂ ਨੂੰ ਕਿ ਜਿਹੜਾ ਸਾਡੇ ਤੋਂ ਤੁਸੀਂ ਹਰ ਬਿੱਲ ਦੇ ਵਿੱਚ ਗਊ ਸੈੱਸ ਲੈਂਦੇ ਹੋ, ਤਾਂ ਫਿਰ ਵੀ ਸੜਕਾਂ ਤੇ ਅਵਾਰਾ ਪਸ਼ੂ ਕਿਉਂ ਨੇ? ਸੜਕਾਂ ਤੇ 2-2 ਫੁੱਟ ਦੇ ਟੋਏ ਕਿਉਂ ਨੇ? ਕੱਲ੍ਹ ਹੀ ਜਦੋਂ ਮੈਂ ਕੋਟਕਪੂਰਾ ਤੋਂ ਮੋਗਾ ਰੋਡ ਤੇ ਜਾ ਰਿਹਾ ਸੀਗਾ, ਤਾਂ ਸੜਕ ਦੇ ਵਿਚਾਲੇ ਇੱਕ ਖੱਡੇ 'ਚ ਵੱਜ ਕੇ ਐਨ ਉਸੇ ਹੀ ਵਕਤ ਮੇਰੀ ਕਾਰ ਦਾ ਡਰਾਈਵਰ ਸਾਈਡ ਦਾ ਜਿਹੜਾ ਟਾਇਰ ਹੈ, ਉਹ ਪਟਾਕਾ ਮਾਰ ਗਿਆ। ਖੱਡਾ ਇੰਨਾ ਇੰਨਾ ਸੀ, ਕਾਰ ਜਿਹੜੀ ਉਹ 70-80 ਦੀ ਸਪੀਡ ਤੇ ਆ ਰਹੀ ਸੀਗੀ, ਇੱਕਦਮ ਖੱਡੇ 'ਚ ਵੱਜਦੀ ਹੈ, ਟਾਇਰ ਫਟ ਜਾਂਦਾ। ਜਦੋਂ ਉੱਥੇ ਰੁਕਣਾ ਪਿਆ, ਕਈ ਸਾਰੇ ਲੋਕਲ ਲੋਕ ਰੁਕੇ, ਉਹ ਕਹਿੰਦੇ ਜੀ ਇਸ ਖੱਡੇ 'ਚ ਪਹਿਲਾਂ ਵੀ ਕਈਆਂ ਦੇ ਟਾਇਰ ਫਟੇ ਨੇ, ਕਈ ਮੋਟਰਸਾਈਕਲਾਂ ਵਾਲੇ ਇਹਦੇ 'ਚ ਡਿੱਗੇ ਨੇ। ਤੁਹਾਡੇ ਆਸੇ-ਪਾਸੇ ਸਾਰੀਆਂ ਸੜਕਾਂ ਦੇ ਉੱਪਰ ਖੱਡੇ ਨੇ, ਟੋਏ ਨੇ, ਪਰ ਸਰਕਾਰਾਂ ਵਿਧਾਨ ਸਭਾ ਦੇ ਵਿੱਚ ਸਿਰਫ ਬਿਆਨ ਦੇ ਰਹੀਆਂ ਨੇ, ਸਰਕਾਰਾਂ ਸਿਰਫ ਇੱਕ ਦੂਜੇ ਨੂੰ ਭੰਡ ਰਹੀਆਂ ਨੇ, ਸਰਕਾਰਾਂ ਉੱਤਰ ਕਾਂਟੋ ਮੈਂ ਚੜ੍ਹਾਂ ਦੀ ਖੇਡ ਖੇਡ ਰਹੀਆਂ ਨੇ। ਸਰਕਾਰਾਂ ਇਹ ਨਹੀਂ ਕਹਿੰਦੀਆਂ ਵੀ ਜੋ ਅਸੀਂ ਨਹੀਂ ਕੀਤਾ ਉਹ ਸਾਡੀ ਨਲਾਇਕੀ ਹੈ ਤੇ ਅਸੀਂ ਤੁਰੰਤ ਸੁਧਾਰੀਏ। ਸਰਕਾਰਾਂ ਇਹ ਕਹਿੰਦੀਆਂ ਸਾਡੇ ਤੋਂ ਪਹਿਲਾਂ ਨੇ ਵੀ ਨਹੀਂ ਕੀਤਾ, ਇਹਨਾਂ ਨੇ ਵੀ ਨਹੀਂ ਕੀਤਾ, ਉਹਨਾਂ ਨੇ ਵੀ ਨਹੀਂ ਕੀਤਾ, ਇਹਨਾਂ ਨੇ ਵੀ ਨਹੀਂ ਕੀਤਾ, ਇਸ ਕਰਕੇ ਅਸੀਂ ਵੀ ਨਹੀਂ ਕੀਤਾ। ਇਹ ਕੋਈ ਗੱਲ ਹੈ? ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸੁਣਿਆ, ਹੜ੍ਹਾਂ ਦੇ ਮੁੱਦੇ ਤੇ ਵਿਧਾਨ ਸਭਾ ਸੱਦੀ ਹੈ ਤੇ ਹੜ੍ਹਾਂ ਪੀੜਤਾਂ ਬਾਰੇ ਕੋਈ ਵੱਡਾ ਐਲਾਨ ਨਹੀਂ, ਕੋਈ ਵੱਡੀ ਨੀਤੀ ਨਹੀਂ। ਮਿਹਣਿਓ ਮਿਹਣੀ ਉੱਥੇ ਹੋਈ ਜਾਂਦੇ ਨੇ। ਉੱਥੇ ਮੁੱਖ ਮੰਤਰੀ ਸਾਹਿਬ ਇਹ ਦੱਸੀ ਜਾਂਦੇ ਨੇ ਵੀ ਸਾਡੇ 'ਚ ਐਦਾਂ ਦੇ ਬੰਦੇ ਜਿੱਤ ਕੇ ਆਏ ਨੇ, ਸਾਡੇ 'ਚ ਐਦਾਂ ਦੇ ਆਏ ਆ, ਤੁਹਾਡੇ 'ਚ ਤਾਂ ਐਦਾਂ ਦੇ ਸੀ। ਮੁੱਖ ਮੰਤਰੀ ਸਾਹਿਬ ਇਹ ਦੱਸੀ ਜਾਂਦੇ ਸੀਗੇ ਵੀ ਵੇਖੋ, ਇੱਥੇ 2-2, 3-3 ਮਹੀਨੇ ਕਈ ਮੁੱਖ ਮੰਤਰੀ ਨਹੀਂ ਚੱਲੇ ਤੇ ਮੈਂ ਤਾਂ ਇੰਨਾ ਟਾਈਮ ਚੱਲ ਗਿਆ ਤੇ ਮੈਂ ਤਾਂ ਇੰਨਾ ਟਾਈਮ। ਇਹ ਸਾਨੂੰ ਕੋਈ ਲੰਬੀ ਦੂਰੀ ਤੱਕ ਚੱਲਣ ਵਾਲੀ ਹਵਾਈ ਨਹੀਂ ਚਾਹੀਦੀ, ਆਤਿਸ਼ਬਾਜ਼ੀ ਨਹੀਂ ਚਾਹੀਦੀ।
ਸਾਨੂੰ ਸੀਐਮ ਚਾਹੀਦਾ ਕੰਮ ਕਰਨ ਵਾਲਾ। ਪਰ ਅੱਜ ਜਦੋਂ ਰਾਜਵੀਰ ਜਵੰਦਾ ਹਸਪੀਟਲ ਦੇ ਵਿੱਚ ਪਿਆ, ਤਾਂ ਇਸ ਮੁੱਦੇ ਤੇ ਲਾਜ਼ਮੀ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਉਹਦਾ ਜ਼ਿੰਮੇਵਾਰ, ਉਹਦਾ ਦੋਸ਼ੀ ਨਾ ਰਾਜਵੀਰ ਜਵੰਦਾ ਤੇ ਨਾ ਉਹ ਅਵਾਰਾ ਪਸ਼ੂ। ਉਹਦਾ ਜ਼ਿੰਮੇਵਾਰ ਤੇ ਦੋਸ਼ੀ ਉਹ ਸਰਕਾਰਾਂ ਨੇ, ਉਹ ਸਿਸਟਮ ਹੈ ਜਿਹੜਾ ਅਵਾਰਾ ਪਸ਼ੂਆਂ ਨੂੰ ਰੱਖਣ ਵਾਸਤੇ ਕੋਈ ਠੀਕ ਜਗ੍ਹਾ ਨਹੀਂ ਚੁਣਦਾ ਤੇ ਉਹ ਸੜਕਾਂ ਤੇ ਰਹਿੰਦੇ ਨੇ, ਦਿਨੇ ਵੀ ਤੇ ਰਾਤ ਵੀ। ਹਜ਼ਾਰਾਂ ਲੋਕਾਂ ਦੇ ਐਕਸੀਡੈਂਟ ਹੋ ਚੁੱਕੇ ਨੇ। ਰਾਜਵੀਰ ਜਵੰਦਾ ਦੇ ਕੋਲੇ ਜਿਹੜਾ BMW ਦਾ ਮੋਟਰਸਾਈਕਲ ਹੈ, ਉਹ ਲਗਭਗ 27 ਲੱਖ ਦੀ ਕੀਮਤ ਦਾ ਦੱਸਿਆ ਜਾਂਦਾ ਹੈ। ਔਰ ਇਹ ਵੀ ਕਿਹਾ ਜਾ ਰਿਹਾ ਕਿ ਕੋਈ ਉਹ ਤੇਜ਼ ਨਹੀਂ ਸੀ ਜਾ ਰਿਹਾ, ਕਿਉਂਕਿ ਸੜਕ ਖਰਾਬ ਸੀ ਤੇ ਤੇਜ਼ ਉੱਥੇ ਚੱਲਿਆ ਹੀ ਨਹੀਂ ਜਾ ਸਕਦਾ, ਠੀਕ ਸਪੀਡ ਤੇ ਸੀ। ਇਹ ਵੀ ਜਾਣਕਾਰੀ ਹੈ, ਉਹਦੇ ਨਾਲ ਦੇ ਦੱਸ ਰਿਹਾ ਕਿ ਹੈਲਮਟ ਉਹਨੇ ਪਾਇਆ ਹੋਇਆ ਸੀਗਾ, ਉਹਦੇ ਵੱਲੋਂ ਕੋਈ ਕੁਤਾਹੀ ਨਹੀਂ, ਹੈਲਮਟ ਪਾਇਆ, ਸਪੀਡ ਵੀ ਠੀਕ, ਮੋਟਰਸਾਈਕਲ ਵੀ ਠੀਕ। ਜ਼ਿੰਮੇਵਾਰ ਸੜਕਾਂ ਤੇ ਅਵਾਰਾ ਪਸ਼ੂ ਤੇ ਇਹਦਾ ਸਾਰੇ ਦਾ ਜ਼ਿੰਮੇਵਾਰ ਅਸਲੀ, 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 ਅਸਲੀ ਪਿੱਛੇ ਬੈਠਾ ਜ਼ਿੰਮੇਵਾਰ ਕੌਣ ਹੈ? ਉਹ ਸਰਕਾਰਾਂ ਹੈ, ਉਹ ਸਿਸਟਮ ਹੈ। ਪਰ ਇਸ ਪਾਸੇ ਕਿਸੇ ਦਾ ਧਿਆਨ ਜਾਂਦਾ ਨਹੀਂ ਤੇ ਸਰਕਾਰਾਂ ਬੜੀ ਮੌਜ ਨਾਲ ਬਿਆਨ ਦੇ ਰਹੀਆਂ ਨੇ ਕਿ ਵੇਖੋ ਜੀ, ਜੋ ਜਿੱਥੇ ਹੋਣਾ ਹੁੰਦਾ ਹੈ, ਉਹ ਹੋ ਕੇ ਰਹਿੰਦਾ ਹੈ, ਉਹ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ। ਆਹ ਤਾਂ ਬੜੀ ਮੌਜ ਹੈ ਸਰਕਾਰਾਂ ਨੂੰ। ਸਾਡੇ ਦੇਸ਼ 'ਚ ਤਾਂ ਕੋਈ ਵੀ ਸਰਕਾਰ ਆਪਦੀ ਨਲਾਇਕੀ ਵਾਸਤੇ ਆਹ ਦੋ ਸ਼ਬਦਾਂ ਨਾਲ ਹੀ ਬਰੀ ਹੋ ਜਾਂਦੀ ਆ ਵੀ ਵੇਖੋ ਜੀ, ਜੋ ਹੋਣਾ ਸੀ ਉਹ ਹੋ ਕੇ ਰਹਿਣਾ ਸੀ, ਉਹਨੂੰ ਕੋਈ ਟਾਲ ਨਹੀਂ ਸਕਦਾ। ਵਿਦੇਸ਼ਾਂ 'ਚ ਲੋਕਾਂ ਦੀ ਸੋਚ ਐਵੇਂ ਨਹੀਂ। ਚੰਗੇ ਮੁਲਕਾਂ ਦੇ ਤਰੱਕੀਸ਼ੁਦਾ ਲੋਕਾਂ ਦੀ ਸੋਚ ਅੰਧ ਵਿਸ਼ਵਾਸੀ ਨਹੀਂ। ਉਹ ਕਹਿੰਦੇ ਨੇ ਹਰ ਘਟਨਾ ਦੇ ਪਿੱਛੇ ਕਾਰਨ ਹੈ, ਉਹ ਰੋਕੀ ਵੀ ਜਾ ਸਕਦੀ ਹੈ ਤੇ ਵਾਪਰ ਵੀ ਸਕਦੀ ਹੈ, ਉਹ ਅੱਗੇ ਤੁਹਾਡੀ ਅਕਲ ਹੈ। ਮੰਨ ਲਓ ਕੋਈ ਵਿਅਕਤੀ ਅਗਰ ਨਸ਼ਾ ਪੀ ਕੇ ਵਹੀਕਲ ਚਲਾਏ ਤਾਂ ਉਹਦਾ ਐਕਸੀਡੈਂਟ ਹੋ ਹੀ ਸਕਦਾ। ਜੇ ਜਿੱਥੇ ਜੋ ਹੋਣਾ ਹੀ ਹੋਣਾ ਹੈ, ਉਹ ਹੋਣਾ ਹੀ ਹੈ, ਤਾਂ ਫਿਰ ਤੁਸੀਂ ਨਸ਼ਾ ਪੀਤੀ ਵਾਲੇ ਲੋਕਾਂ ਦੇ ਚਲਾਨ ਕਿਉਂ ਕੱਟਦੇ ਹੋ? ਫਿਰ ਤੁਸੀਂ ਟ੍ਰੈਫਿਕ ਨਿਯਮ ਕਿਉਂ ਬਣਾਏ ਨੇ? ਵੀ ਜੇ ਜਿਹੜੀ ਘਟਨਾ ਜਿੱਥੇ ਵਾਪਰਨੀ ਹੈ, ਲਿਖੀ ਹੈ, ਉੱਥੇ ਵਾਪਰ ਕੇ ਹੀ ਰਹਿਣੀ ਹੈ, ਤੇ ਫਿਰ ਟ੍ਰੈਫਿਕ ਨਿਯਮਾਂ ਦਾ ਕੋਈ ਮਤਲਬ ਹੀ ਨਹੀਂ ਬਣਦਾ। ਤੇ ਜੇ ਟ੍ਰੈਫਿਕ ਨਿਯਮ ਬਣਾਏ ਨੇ ਤੇ ਇਹਦਾ ਮਤਲਬ ਹੈ ਉਹ ਐਕਸੀਡੈਂਟ ਰੋਕਦੇ ਹੋਣਗੇ। ਤਾਂ ਫਿਰ ਆਹ ਜਿਹੜੀਆਂ ਛੁਰਲੀਆਂ ਸਾਡੇ ਦੇਸ਼ 'ਚ ਛੱਡੀਆਂ ਗਈਆਂ ਵੀ ਇਹ ਲਿਖੀਆਂ ਦੇ ਸੌਦੇ ਹੁੰਦੇ ਨੇ, ਆਮ ਲੋਕ ਵੀ ਇਹਨੂੰ ਸੱਚ ਮੰਨ ਲੈਂਦੇ ਨੇ। ਸਰਕਾਰਾਂ ਨੂੰ ਮੌਜ ਲੱਗੀ ਹੈ, ਸਰਕਾਰਾਂ ਕਹਿੰਦੀਆਂ ਚਲੋ ਜੀ ਬਰੀ ਕੰਮ, ਆਪਾਂ ਨੂੰ ਕੀ ਲੱਗੇ, ਲੋਕ ਤਾਂ ਕਹੀ ਜਾਂਦੇ ਨੇ ਵੀ ਭਾਈ ਹਾਂ ਠੀਕ ਹੈ, ਜਿੱਥੇ ਲਿਖੀ ਸੀ ਜੋ ਹੋਣਾ ਸੀ ਹੋ ਗਿਆ। ਵੇਖੋ, ਜੇਕਰ ਪੰਜਾਬ ਦੇ ਵਿੱਚ ਸਾਰੇ ਵਹੀਕਲਾਂ ਦੀਆਂ ਬ੍ਰੇਕਾਂ ਖੋਲ੍ਹ ਦਿੱਤੀਆਂ ਜਾਣ ਤੇ ਇਹ ਮੰਨ ਲਿਆ ਜਾਵੇ ਵੀ ਜਿਹਦੀ ਵਧੀ ਆ ਉਹ ਬਚ ਜੂਗਾ, ਜਿਹਦੀ ਘਟੀ ਆ ਉਹ ਮਰ ਜੂਗਾ, ਤੇ ਫੇਰ ਤਾਂ ਮੈਨੂੰ ਲੱਗਦਾ ਸਾਰੇ ਲੋਕਾਂ ਦੀ ਇੱਕੋ ਦਿਨ 'ਚ ਹੀ ਲਿਖੀ ਜਾਣੀ ਹੈ ਜਿਹੜੇ ਸੜਕ ਤੇ ਨਿਕਲਣਗੇ। ਬ੍ਰੇਕਾਂ ਬਚਾਉਂਦੀਆਂ ਨੇ, ਜਿਹੜਾ ਨਹੀਂ ਮੰਨਦਾ ਉਹ ਖੋਲ੍ਹ ਕੇ ਵੇਖ ਲਵੇ। ਪਰ ਸਵਾਲ ਇਹ ਹੈ ਕਿ ਸਰਕਾਰਾਂ ਨੂੰ ਇਹ ਗੱਲ ਬੜੀ ਰਾਸ ਹੈ ਜਿਹੜਾ ਅੰਧ ਵਿਸ਼ਵਾਸ ਲੋਕਾਂ ਦੇ ਦਿਮਾਗ ਦੇ ਵਿੱਚ ਭਰਿਆ। ਸੋ ਅੱਜ ਰਾਜਵੀਰ ਜਵੰਦਾ ਦਾ ਅਸਲੀ ਜ਼ਿੰਮੇਵਾਰ ਉਹ ਸਰਕਾਰਾਂ ਨੇ, ਉਹ ਸਿਸਟਮ ਹੈ, ਪਰ ਇਹਨਾਂ ਨੂੰ ਫੜੂਗਾ ਕੌਣ? ਇਹਨਾਂ ਤੇ ਕਾਰਵਾਈ ਕਰੂਗਾ ਕੌਣ? ਇਹ ਬੜਾ ਤਾਕਤਵਰ ਜ਼ਿੰਮੇਵਾਰ ਹੈ।
ਜ਼ਿੰਮੇਵਾਰ ਗਾਂ ਹੈ ਜੀ, ਗਾਂ ਹੈ ਜੀ, ਮੱਝ ਹੈ ਜੀ, ਗਾਂ ਹੈ ਜੀ। ਹੱਦ ਹੋ ਗਈ, ਉਹਨੂੰ ਕੀ ਪਤਾ? ਦੇਖੋ, ਜੇਕਰ ਅਸੀਂ ਕੋਈ ਸਿਆਣੀ ਸਵਾਣੀ ਹੈ ਘਰ ਦੀ, ਜੇਕਰ ਉਹ ਰਸੋਈ ਦਾ ਬਾਰ ਖੁੱਲ੍ਹਾ ਰੱਖੇਗੀ ਤੇ ਬਿੱਲੀ ਆ ਕੇ ਸਾਰਾ ਦੁੱਧ, ਰੋਟੀਆਂ, ਸਬਜ਼ੀ ਜੂਠੀ ਕਰ ਜੇਗੀ, ਤਾਂ ਉਹਦੀ ਗੁਨਾਹਗਾਰ ਬਿੱਲੀ ਹੈ, ਬਿੱਲੀ ਹੈ ਕਿ ਉਹ ਘਰ ਦੀ ਮਾਲਕ ਔਰਤ ਹੈ? ਤੁਸੀਂ ਦੱਸ ਦਿਓ ਕੌਣ ਹੈ? ਜੇ ਘਰ ਦੇ ਵਿੱਚ ਕੂੜਾ ਕਰਕਟ ਖਿਲਰਿਆ ਰਵੇ, ਸਫਾਈ ਨਾ ਹੋਵੇ, ਤੇ ਉਹਦਾ ਜ਼ਿੰਮੇਵਾਰ ਕੂੜਾ ਕਰਕਟ ਤੇ ਧੂੜ ਮਿੱਟੀ ਹੈ ਕਿ ਘਰ ਦੀ ਜ਼ਿੰਮੇਵਾਰ ਸੁਆਣੀ ਹੈ? ਦੱਸੋ ਕੌਣ ਹੈ? ਹੁਣ ਸਾਰੇ ਹੀ ਕਹਿਣਗੇ ਕਿ ਬਿੱਲੀ ਨਹੀਂ ਜ਼ਿੰਮੇਵਾਰ, ਜ਼ਿੰਮੇਵਾਰ ਉਹ ਸੁਆਣੀ ਹੈ। ਜੇਕਰ ਕੋਈ ਸਾਰਾ ਬਾਗ ਸੁੱਕ ਜਾਏ ਨਾ, ਤਾਂ ਦੋਸ਼ੀ ਬਾਗ ਨਹੀਂ ਹੁੰਦਾ, ਦੋਸ਼ੀ ਉਹਦਾ ਰਖਵਾਲਾ ਮਾਲੀ ਹੁੰਦਾ। ਇਸੇ ਤਰ੍ਹਾਂ ਜੇ ਅੱਜ ਰਾਜਵੀਰ ਜਵੰਦਾ ਇੱਕ ਅਵਾਰਾ ਪਸ਼ੂ ਦੇ ਕਾਰਨ ਬਹੁਤ ਬੁਰੀ ਹਾਲਤ ਦੇ ਵਿੱਚ ਹੈ, ਫੋਰਟਿਸ ਹਸਪੀਟਲ 'ਚ ਹੈ, ਤਾਂ ਇਹਦਾ ਜ਼ਿੰਮੇਵਾਰ ਵੀ ਸਰਕਾਰਾਂ ਨੇ। ਇੱਥੇ ਇੱਕ ਵੱਡਾ ਸਵਾਲ ਹੋਰ ਵੀ ਹੈ। ਵੇਖੋ, ਪਹਿਲਾਂ ਉਹਨੂੰ ਇੱਕ ਹੋਰ ਹਸਪੀਟਲ ਲੈ ਕੇ ਗਏ, ਉਹਨਾਂ ਨੇ ਕਿਹਾ ਵੀ ਬਹੁਤ ਵਧੀਆ ਹਸਪੀਟਲ ਲੈ ਕੇ ਜਾਣਾ ਪਏਗਾ, ਤੇ ਫਿਰ ਕੋਈ ਵੀ ਸਰਕਾਰੀ ਹਸਪੀਟਲ ਵਧੀਆ ਉੱਥੇ ਲੱਗਾ ਹੀ ਨਹੀਂ। ਫੋਰਟਿਸ ਹਸਪੀਟਲ ਬਹੁਤ ਮਹਿੰਗਾ ਹਸਪਤਾਲ ਹੈ, ਪ੍ਰਾਈਵੇਟ ਹਸਪੀਟਲ ਹੈ, ਆਮ ਬੰਦਾ ਉੱਥੇ ਕਦੇ ਇਲਾਜ ਕਰਾਉਣ ਦਾ ਸੁਪਨਾ ਵੀ ਨਹੀਂ ਲੈ ਸਕਦਾ। ਉੱਥੇ ਤਾਂ ਇੱਕ ਦਿਨ ਦਾ ਹੀ ਇੰਨਾ ਖਰਚਾ ਜਿੰਨੀ ਆਮ ਬੰਦੇ ਦੀ 2 ਸਾਲਾਂ ਦੀ ਆਮਦਨ ਹੈ। ਤਾਂ ਅਮੀਰ ਲੋਕ ਉੱਥੇ ਜਾਂਦੇ ਨੇ। ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਤੋਂ, ਤੁਸੀਂ ਕਹਿੰਦੇ ਹੋ ਅਸੀਂ ਬਹੁਤ ਵਧੀਆ ਇਲਾਜ ਦੇ ਰਹੇ ਹਾਂ ਲੋਕਾਂ ਨੂੰ, ਬਹੁਤ ਵਧੀਆ ਇਲਾਜ ਦੇ ਰਹੇ ਹਾਂ, ਤੇ ਤੁਹਾਡੇ ਤੋਂ ਫੋਰਟਿਸ ਵਰਗੇ ਹਰ ਜ਼ਿਲ੍ਹੇ 'ਚ ਇੱਕ ਹਸਪਤਾਲ ਵੀ ਫੋਰਟਿਸ ਵਰਗਾ ਨਹੀਂ ਤੁਸੀਂ ਬਣਾ ਸਕਦੇ? ਹੈ ਨਹੀਂ ਪੱਲੇ ਤੁਹਾਡੇ ਕੁਛ? ਕੀ ਸਰਕਾਰਾਂ ਸਿਰਫ ਦਮਗੱਜੇ ਮਾਰਨ ਵਾਸਤੇ ਨੇ? ਪਿਛਲੇ ਦਿਨੀਂ ਪੰਜਾਬ ਦੇ ਜਿਹੜੇ ਨਵੇਂ ਮੰਤਰੀ ਬਣਾਏ ਆ, ਸੰਜੀਵ ਅਰੋੜਾ, ਉਹ ਫੋਰਟਿਸ ਹਸਪਤਾਲ ਦੀਆਂ ਰੱਜ ਕੇ ਤਾਰੀਫਾਂ ਕਰਦੇ ਰਹੇ। ਪਿਛਲੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਹ ਬਿਮਾਰ ਹੋਏ, ਉਹ ਵੀ ਫੋਰਟਿਸ ਦੇ ਵਿੱਚ ਜਾ ਕੇ ਦਾਖਲ ਹੋਏ ਨੇ। ਕੀ ਤੁਹਾਡੇ ਕੋਲ ਹੈ ਨਹੀਂ ਕੋਈ ਆਪਦਾ ਸਰਕਾਰਾਂ ਦਾ ਚੱਜ ਦਾ ਹਸਪਤਾਲ? ਲੋਕਾਂ ਨੂੰ ਤੁਸੀਂ ਸਰਕਾਰੇ ਕਹਿੰਦੇ ਹੋ ਵੀ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਅਸੀਂ ਆਮ ਆਦਮੀ ਕਲੀਨਿਕ ਬਣਾਤੇ, ਅਸੀਂ ਬਹੁਤ ਵਧੀਆ ਇਲਾਜ ਕਰਤਾ, ਤੇ ਜਦੋਂ ਤੁਸੀਂ ਇਲਾਜ ਕਰਾਉਣਾ ਹੁੰਦਾ ਉਦੋਂ ਉਹ ਇਲਾਜ ਵਧੀਆ ਕਿਉਂ ਨਹੀਂ ਰਹਿ ਜਾਂਦਾ? ਉਦੋਂ ਉਹ ਇਲਾਜ ਕੰਮ ਦਾ ਕਿਉਂ ਨਹੀਂ ਰਹਿ ਜਾਂਦਾ? ਤੁਹਾਡੇ ਜਿੰਨੇ ਮੰਤਰੀ ਬਿਮਾਰ ਹੁੰਦੇ ਨੇ, ਕੋਈ ਸਰਕਾਰੀ ਹਸਪਤਾਲ 'ਚ ਦਾਖਲ ਹੋਇਆ ਅਸੀਂ ਤਾਂ ਵੇਖਿਆ ਨਹੀਂ। ਉਹ ਤਾਂ ਸਾਰੇ ਪ੍ਰਾਈਵੇਟਾਂ 'ਚ ਦਾਖਲ ਹੁੰਦੇ ਨੇ, ਸਾਰੇ ਐਮਐਲਏ ਪ੍ਰਾਈਵੇਟ। ਬਾਦਲ ਸਰਕਾਰ ਵੇਲੇ ਵੀ ਇਹੋ ਹਾਲ ਸੀ ਔਰ ਕਾਂਗਰਸ ਦੀ ਕੈਪਟਨ ਸਰਕਾਰ ਵੇਲੇ ਵੀ ਇਹੋ ਹਾਲ ਸੀ, ਅੱਜ ਵੀ ਉਹੀ ਹਾਲ ਆ। ਤੇ ਲੋਕਾਂ ਨੂੰ ਤੁਸੀਂ ਬਣਾਇਆ ਬੇਵਕੂਫ, ਹੈਂ? ਲੋਕ ਸਾਰੇ ਬੇਵਕੂਫ ਨੇ? ਹਾਂ, ਜੇਕਰ ਸੱਚੀ ਇਲਾਜ ਵਧੀਆ, ਬਾਦਲ ਸਾਹਿਬ ਜਦੋਂ ਬਿਮਾਰ ਹੋਏ ਸੀ, ਉਹਨਾਂ ਦਾ ਚੂਲਾ ਟੁੱਟਿਆ ਸੀ, ਜਾ ਕੇ ਅਮਰੀਕਾ ਤੋਂ ਪਵਾ ਕੇ ਆਏ ਸੀਗੇ। ਕਿਉਂ ਨਹੀਂ ਇੱਥੋਂ ਕਰਾਇਆ ਸੀ ਉਹਨਾਂ ਨੇ ਇਲਾਜ? ਕਿਉਂਕਿ ਇੱਥੇ ਉਹਨਾਂ ਨੂੰ ਪਤਾ ਸਰਕਾਰੀ ਹਸਪਤਾਲਾਂ 'ਚ ਇਲਾਜ ਹੈ ਨਹੀਂ। ਇੱਥੋਂ ਦੇ ਤਾਂ ਪ੍ਰਾਈਵੇਟ ਹਸਪਤਾਲਾਂ ਤੇ ਵੀ ਤੁਸੀਂ ਬਹੁਤਾ ਘੱਟ ਯਕੀਨ ਕਰਦੇ ਹੋ। ਅੱਛਾ, ਭਗਵੰਤ ਮਾਨ ਸਾਹਿਬ ਜਿੰਨੀ ਵਾਰ ਬਿਮਾਰ ਹੋਏ ਨੇ, ਅਪੋਲੋ ਹਸਪਤਾਲ ਜਾਂ ਫੋਰਟਿਸ ਹਸਪਤਾਲ, ਪ੍ਰਾਈਵੇਟ ਹਸਪਤਾਲਾਂ 'ਚ, ਸਰਕਾਰੀਆਂ ਤੇ ਯਕੀਨ ਹੀ ਨਹੀਂ। ਕੈਪਟਨ ਸਾਹਿਬ ਰੀੜ੍ਹ ਦੀ ਹੱਡੀ 'ਚ ਨੁਕਸ ਪਿਆ, ਇੰਨੀ ਵਾਰ ਮੁੱਖ ਮੰਤਰੀ ਰਹੇ, ਇੰਨਾ ਟਾਈਮ ਪੰਜਾਬ ਦੇ, ਤੇ ਰੀੜ੍ਹ ਦੀ ਹੱਡੀ ਦਾ ਇਲਾਜ ਲੰਡਨ ਤੋਂ ਕਰਾ ਕੇ ਆਏ। ਸ਼ਾਬਾਸ਼, ਸ਼ਰਮ ਆਉਣੀ ਚਾਹੀਦੀ ਹੈ। ਪਰ ਤੁਹਾਨੂੰ ਕਾਹਦੀ ਆਉਣੀ ਹੈ? ਤੁਸੀਂ ਤਾਂ ਪੰਜਾਬ ਦੇ ਲੋਕਾਂ ਨਾਲ ਧੋਖਾ ਕਰਦੇ ਹੋ। ਤੁਹਾਨੂੰ ਤਾਂ ਸਭ ਪਤਾ ਵੀ ਬੇੜਾ ਗਰਕ ਅਸੀਂ ਇਲਾਜ ਦਾ ਕੀਤਾ ਹੋਇਆ, ਪੱਲੇ ਹੈ ਕੁਛ ਨਹੀਂਗਾ। ਸੋ ਮੈਨੂੰ ਲੱਗਦਾ ਹੈ ਪੰਜਾਬ ਦੇ ਅੰਦਰ ਇੱਕ ਆਵਾਜ਼ ਉੱਠਣੀ ਚਾਹੀਦੀ ਹੈ ਵੀ ਇਹ ਜਿਹੜਾ ਅਸਲੀ ਜ਼ਿੰਮੇਵਾਰ ਹੈ, ਇਹ ਤੇ ਕਾਰਵਾਈ ਕਰੋ। ਇਹ ਰੋਡ ਟੈਕਸ ਵੀ ਲੈਂਦਾ, ਇਹ ਗਊ ਸੈਸ ਵੀ ਲੈਂਦਾ, ਫਿਰ ਨਾ ਰੋਡ ਸਹੀ, ਨਾ ਰੋਡ ਸੇਫ, ਨਾ ਗਊਆਂ ਤੇ ਜਿਹੜੇ ਦੂਜੇ ਪਸ਼ੂ ਨੇ ਉਹਨਾਂ ਨੂੰ ਕਿਤੇ ਸਹੀ ਜਗ੍ਹਾ ਤੇ ਰੱਖਿਆ। ਐਂ ਲੱਗਦਾ ਜਿਵੇਂ ਸਾਰੀਆਂ ਅਵਾਰਾ ਗਾਵਾਂ ਜਿਹੜੀਆਂ, ਉਹਨਾਂ ਦਾ ਤਾਂ ਘਰ ਹੀ ਸੜਕਾਂ ਹੋਣ। ਉਹ ਸੜਕਾਂ ਤੇ ਹੁੰਦੀਆਂ, ਲਿਫਾਫੇ ਖਾਂਦੀਆਂ। ਉਂਝ ਸਾਡੇ ਦੇਸ਼ 'ਚ ਕਈ ਲੋਕ ਗਊ ਨੂੰ ਮਾਤਾ ਜੀ ਵੀ ਕਹਿੰਦੇ ਨੇ। ਹੈਰਾਨਗੀ ਦੀ ਗੱਲ ਹੈ ਵੀ ਮਾਤਾ ਜੀ ਕਹਿ ਕੇ ਵੀ ਉਹ ਵੀ ਨਹੀਂ ਸੋਚਦੇ ਵੀ ਅਸੀਂ ਇੱਕ ਇੱਕ ਨੂੰ ਘਰੇ ਲੈ ਜਾਈਏ, ਅਸੀਂ ਸੇਵਾ ਕਰ ਲਈਏ। ਤੇ ਜਿਹੜੇ ਲੋਕ ਇਹਨਾਂ ਨੂੰ ਐਦਾਂ ਛੱਡ ਦਿੰਦੇ ਨੇ, ਉਹਨਾਂ ਬਾਰੇ ਵੀ ਸੋਚਣਾ ਬਣਦਾ। ਤੇ ਜ਼ਿੰਮੇਵਾਰ ਅਸਲੀ ਸਰਕਾਰ ਹੈ। ਸਰਕਾਰਾਂ ਨੂੰ ਚਾਹੀਦਾ ਕਿ ਇਹਦੀ ਜਵਾਬਦੇਹੀ ਕਰਨ ਵੀ ਕਿਉਂ ਉਹ ਧਿਆਨ ਨਹੀਂ ਦਿੰਦੀਆਂ। ਤੇ ਫਿਰ ਰਾਜਵੀਰ ਜਵੰਦਾ ਵਰਗੇ ਮਾਵਾਂ ਦੇ ਕੱਲੇ-ਕੱਲੇ ਪੁੱਤਾਂ ਨੂੰ ਬਲੀ ਚੜ੍ਹਨਾ ਪੈ ਰਿਹਾ। ਅੱਜ ਰਾਜਵੀਰ ਜਵੰਦਾ ਦੀ ਮਾਂ ਦਾ ਹਾਲ ਵੇਖਿਆ ਨਹੀਂ ਜਾ ਰਿਹਾ, ਉਹਦੀ ਪਤਨੀ, ਉਹਦੇ ਦੋ ਬੱਚੇ, ਉਹਨਾਂ ਦਾ ਹਾਲ ਵੇਖਿਆ ਨਹੀਂ ਜਾ ਰਿਹਾ। ਸਰਕਾਰਾਂ ਅੱਜ ਵੀ ਤਰ ਤੇ ਲੂਣ ਘਸਾ ਰਹੀਆਂ। ਸਰਕਾਰਾਂ ਅੱਜ ਵੀ ਸਿਰਫ ਇਹ ਕਹਿ ਰਹੀਆਂ ਵੀ ਅਸੀਂ ਕਾਮਨਾ ਕਰ ਰਹੇ ਹਾਂ, ਅਸੀਂ ਕਾਮਨਾ। ਕਾਮਨਾ ਤੁਹਾਡੀ ਨੂੰ ਰਗੜ ਕੇ ਫੋੜੇ ਤੇ ਲਾਈਏ, ਕੱਲੀ ਕਾਮਨਾ ਨੂੰ ਕੀ ਕਰੀਏ? ਤੁਸੀਂ ਦੱਸੋ, ਸਾਰੇ ਪੰਜਾਬ ਦੇ ਵਿੱਚ ਜਿੰਨੀਆਂ ਸੜਕਾਂ ਨੇ, ਸਾਰੀਆਂ ਤੇ ਅਵਾਰਾ ਪਸ਼ੂ ਕਿਉਂ ਨਹੀਂ? ਪਿਛਲੇ ਦਿਨੀਂ ਸੁਪਰੀਮ ਕੋਰਟ ਨੇ ਅਵਾਰਾ ਕੁੱਤਿਆਂ ਬਾਰੇ ਗੱਲ ਕੀਤੀ, ਕਈਆਂ ਨੇ ਰੌਲਾ ਪਾ ਲਿਆ, ਪਰ ਮੈਂ ਚਾਹੁੰਦਾ ਮਾਣਯੋਗ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਨੂੰ ਵੀ ਚਾਹੀਦਾ ਹੈ ਕਿ ਕੁੱਤਿਆਂ ਦੇ ਨਾਲ ਨਾਲ ਅਵਾਰਾ ਗਾਵਾਂ ਤੇ ਅਵਾਰਾ ਪਸ਼ੂਆਂ ਬਾਰੇ ਵੀ ਉਹ ਕੋਈ ਸਖਤ ਨਿਰਣਾ ਜ਼ਰੂਰ ਦੇਣ। ਬਹੁਤ ਮਿਹਰਬਾਨੀ।